ਸਾਰਿਆਂ ਨੂੰ ਜੈ ਮਸੀਹ ਦੀ। ਜਿਸ ਤਰ੍ਹਾਂ ਬਾਈਬਲ ਦੇ ਵਚਨ ਦੇ ਵਿੱਚ ਲਿਖਿਆ, ਪ੍ਰਕਾਸ਼ ਦੀ ਪੋਥੀ ਤੇਰਾਂ ਦੀ ਸੋਲਾਂ ਵਿੱਚ, ਦੂਜੇ ਜਵਾਨ ਨੇ ਸਾਰੇ ਲੋਕਾਂ ਨੂੰ, ਛੋਟੇ ਤੇ ਵੱਡੇ, ਅਮੀਰਾਂ ਤੇ ਗਰੀਬਾਂ, ਆਜ਼ਾਦ ਤੇ ਗੁਲਾਮਾਂ ਨੂੰ ਆਪਣੇ ਸੱਜੇ ਹੱਥ ਜਾਂ ਆਪਣੇ ਮੱਥੇ ਉੱਤੇ ਇੱਕ ਨਿਸ਼ਾਨ ਲਗਾਉਣ ਲਈ ਮਜਬੂਰ ਕੀਤਾ। ਕੋਈ ਵੀ ਵਿਅਕਤੀ ਇਸ ਨਿਸ਼ਾਨ ਤੋਂ ਬਿਨਾਂ ਖਰੀਦ ਨਹੀਂ ਕਰ ਸਕਦਾ। ਇਹ ਨਿਸ਼ਾਨ ਉਸ ਉਸ ਜਾਨਵਰ ਦਾ ਨਾਮ ਤੇ ਉਸ ਦੇ ਨਾਮ ਦੀ ਸੰਖਿਆ। ਇਹ ਸਮਝਣ ਦੀ ਲੋੜ ਹੈ ਕਿ ਸਿਆਣਪ ਦੀ ਲੋੜ ਹੈ। ਕੋਈ ਵੀ ਵਿਅਕਤੀ ਜੋ ਸਿਆਣਾ ਹੈ, ਇਸ ਜਾਨਵਰ ਦੀ ਸੰਖਿਆ ਨੂੰ ਕੱਢ ਸਕਦਾ ਹੈ। ਇਹ ਸੰਖਿਆ ਆਦਮੀ ਦੀ ਸੰਖਿਆ ਹੈ। ਇਹ ਸੰਖਿਆ ਛੇ ਸੌ ਛਿਆਹਠ ਹੈ ਕਿ ਇਸ ਦੇ ਜਿਸ ਦੇ ਹੱਥ ਜਾਂ ਜਿਸ ਦੇ ਮੱਥੇ ਦੇ ਉੱਤੇ ਇਹ ਨਿਸ਼ਾਨ ਹੋਵੇਗਾ ਛੇ ਸੌ ਛਿਆਹਠ ਦਾ, ਉਹਦੇ ਨਾਲ ਹੀ ਲੈਣ ਦੇਣ ਕੀਤਾ ਜਾਵੇਗਾ। ਸਰਕਾਰਾਂ ਇਹਨਾਂ ਚੀਜ਼ਾਂ ਦੇ ਲਈ ਹੱਕ ਵਿੱਚ ਬੋਲਣਗੀਆਂ। ਸਾਰਿਆਂ ਨੂੰ ਜੈ ਮਸੀਹ ਦੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ, ਆਪਣੇ ਸੁਝਾਅ ਜ਼ਰੂਰ ਦੇਣਾ। ਆਉਣ ਵਾਲਾ ਕੱਲ੍ਹ ਜੋ ਪ੍ਰਕਾਸ਼ੀ ਵਾਕਿਆ ਦੇ ਵਿੱਚ ਲਿਖਿਆ, ਉਹ ਸੱਚਮੁੱਚ ਪਰਮੇਸ਼ਰ ਬਿਆਨ ਕਰਦਾ। ਸਾਰਿਆਂ ਨੂੰ ਜੈ ਮਸੀਹ।